ਕਿਸਾਨ ਭਰਾਵੋ, ਅੱਜ ਬਾਰਾਂ ਸਤੰਬਰ ਹੋ ਗਈ ਜੀ। ਬਾਰਾਂ ਸਤੰਬਰ ਦੋ ਹਜ਼ਾਰ ਚੌਵੀ ਦੇ ਰੇਟ ਲੈ ਕੇ ਫਿਰ ਵੀਡੀਓ ਦੇ ਵਿੱਚ ਗੱਲਾਂ ਬਾਤਾਂ ਕਰਦੇ ਹਾਂ ਜੀ। ਅੱਜ ਸੋਲਾਂ ਸਤਾਰਾਂ ਮੰਡੀਆਂ ਦੇ ਵਿੱਚ ਜਿਹੜੀ ਬਾਸਮਤੀ ਦੇ ਬਹੁਤ ਸੋਹਣੇ ਰੇਟ ਮਿਲੇ ਨੇ। ਕੱਲ੍ਹ ਦੀ ਤਰ੍ਹਾਂ ਰੇਟ ਸੁਣ ਕੇ ਤੁਸੀਂ ਫਿਰ ਇੱਕ ਵਾਰ ਜਿਹੜੀ ਚਿਹਰੇ ਤੇ ਖੁਸ਼ੀ ਆ ਜਾਣੀ ਹੈ ਜੀ। ਆਪਣੇ ਮਿਹਨਤਾਂ ਦੇ ਰੰਗ ਲਿਆ ਰਹੀਆਂ ਨੇ। ਬਾਸਮਤੀ ਦੇ ਰੇਟ ਜਿਹੜੇ ਤੁਹਾਨੂੰ ਮੈਂ ਦੱਸ ਦੇਵਾਂ, ਤਿੰਨ ਹਜ਼ਾਰ ਤੋਂ ਪਾਰ ਹੋ ਚੁੱਕੇ ਨੇ ਪੰਜਾਬ ਦੀਆਂ ਮੰਡੀਆਂ ਦੇ ਵਿੱਚ। ਪੰਜਾਬ ਦੀਆਂ ਮੰਡੀਆਂ ਦੀ ਵੀ ਗੱਲ ਕਰਾਂਗੇ, ਬਾਕੀ ਹਰਿਆਣੇ ਦੀਆਂ ਮੰਡੀਆਂ, ਯੂਪੀ ਦੀਆਂ ਮੰਡੀਆਂ, ਦਿੱਲੀ ਦੀ ਮੰਡੀਆਂ ਅਤੇ ਹੋਰ ਕਈ ਸਾਰੀਆਂ ਜਿਹੜੀਆਂ ਬਾਹਰਲੀਆਂ ਸਟੇਟਾਂ ਮੰਡੀਆਂ ਦੇ ਵਿੱਚ ਜੋ ਬਾਸਮਤੀ ਪੰਦਰਾਂ ਸੌ ਨੌ ਵਿਕ ਰਹੀ ਹੈ, ਕਿੰਨੀ ਜਿਹੜਾ ਤੇਜ਼ੀ ਆਈ ਹੈ ਜੀ ਕੱਲ੍ਹ ਨਾਲੋਂ, ਕਿੱਥੇ ਕਿਹੜੇ ਮੰਡੀ ਦੇ ਵਿੱਚ ਰੇਟ ਘਟਿਆ ਜੀ, ਸਾਰੀ ਗੱਲਬਾਤ ਕਰਾਂਗੇ। ਕਿਸਾਨ ਭਰਾਵੋ, ਜਿਹੜੇ ਵੀਰ ਆਪਣੇ ਪੇਜ ਤੇ ਪਹਿਲੀ ਵਾਰ ਆਏ ਨੇ, ਪੇਜ ਨੂੰ ਫੋਲੋ ਤੇ YouTube channel ਨੂੰ ਸਬਸਕ੍ਰਾਈਬ ਕਰ ਲਿਓ ਜੀ। ਤਾਂ ਮੈਂ ਲਿੰਕ ਬਲੂ ਲਾਈਨ ਨੂੰ ਕਲਿੱਕ ਕਰਿਓ ਤਾਂ ਆਟੋਮੈਟਿਕ ਆਪਣੀ YouTube ਤੇ ਤੁਸੀਂ ਵੀਡੀਓ ਵੀ ਦੇਖ ਸਕਦੇ ਜੀ, ਤੁਸੀਂ YouTube ਤੇ ਵੀਡੀਓ ਦੇਖਣੀ ਪਸੰਦ ਕਰੋਗੇ। ਕਿਸਾਨ ਭਰਾਵੋ, ਜਲਦੀ ਜਲਦੀ ਵੀਡੀਓ ਸ਼ੇਅਰ ਕਰੀ ਜਾਣਾ ਤੇ ਕਮੈਂਟ ਬਾਕਸ ਦੇ ਵਿੱਚ ਆਪਦੀ ਰਾਏ ਜ਼ਰੂਰ ਦੇਣਾ, ਆਪਣੀ ਵੀਡੀਓ ਕੁਆਲਿਟੀ ਤੁਹਾਨੂੰ ਕਿੱਦਾਂ ਲੱਗਦੀ ਆ, ਠੀਕ ਹੈ ਜੀ, ਤੇ ਬਾਕੀ ਰੇਟ ਕਿੱਥੋਂ ਤੱਕ ਰਹਿਣੇ ਚਾਹੀਦੇ ਆ ਤੇ ਕੀ ਸਾਰੀ ਗੱਲਬਾਤ ਆ ਜ਼ਰੂਰ ਸਾਂਝੀ ਕਰਿਓ। ਲਓ ਜੀ, ਸਭ ਤੋਂ ਪਹਿਲਾਂ ਮੇਰਾ ਸ਼ਹਿਰ ਕੋਟਕਪੂਰਾ, ਜ਼ਿਲ੍ਹਾ ਫਰੀਦਕੋਟ ਤੋਂ ਗੱਲ ਕਰਾਂਗੇ ਜੀ। ਪੰਦਰਾਂ ਸੌ ਨੌ ਦਾ ਜਿਹੜਾ ਰੇਟ ਲੱਗਿਆ ਪੱਚੀ ਸੌ ਸੱਠ ਰੁਪਏ ਤੋਂ ਲੈ ਕੇ ਅਠਾਈ ਸੌ ਪਚਾਨਵੇਂ ਰੁਪਏ ਪ੍ਰਤੀ ਕੁਇੰਟਲ ਤੱਕ ਜਿਹੜਾ ਵਿਕਿਆ। ਸੰਗਮ ਕਟਾਰੀਆ ਰਾਈਸ ਮਿਲ ਨੇ ਜਿਹੜਾ ਇਹ ਝੋਨਾ ਬਾਸਮਤੀ ਪੰਦਰਾਂ ਸੌ ਨੌ ਖਰੀਦਿਆ। ਅੱਜ ਇੱਕ ਹਜ਼ਾਰ ਗੱਟਾ ਕੋਟਕਪੂਰਾ ਮੰਡੀ ਦੇ ਵਿੱਚ ਭਰਿਆ ਗਿਆ ਜੀ। ਉਸ ਤੋਂ ਬਾਅਦ ਗੱਲ ਕਰਾਂਗੇ ਬਟਾਲਾ ਮੰਡੀ ਦੀ। ਬਟਾਲਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਜਿਹੜਾ ਰੇਟ ਤਿੰਨ ਹਜ਼ਾਰ ਦਸ ਰੁਪਏ ਨਵਾਂ ਵਿਕਿਆ ਜੀ, ਨਵਾਂ ਝੋਨਾ ਸੀਜ਼ਨ ਦਾ। ਤਰਨਤਾਰਨ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਉਨੱਤੀ ਸੌ ਇਕਹੱਤਰ ਰੁਪਏ, ਤਿੰਨ ਹਜ਼ਾਰ ਤੋਂ ਥੋੜ੍ਹਾ ਜਿਹਾ ਘੱਟ ਰਹਿ ਗਿਆ ਜੀ, ਲਗਭਗ ਤਿੰਨ ਹਜ਼ਾਰ ਹੀ ਤੁਸੀਂ ਸਮਝੋ। ਕੈਂਥਲ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਜਿਹੜਾ ਰੇਟ ਅਠਾਈ ਸੌ ਰੁਪਈਆ, ਅੱਜ ਕੱਲ੍ਹ ਨਾਲੋਂ ਇੱਕ ਸੌ ਸੱਤਰ ਰੁਪਏ ਜਿਹੜਾ ਤੇਜ਼ੀ ਦੇਖਣ ਨੂੰ ਉਸ ਮੰਡੀ ਦੇ ਵਿੱਚ ਮਿਲੀ ਹੈ। ਟੋਹਾਣਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਜਿਹੜਾ ਰੇਟ ਤਿੰਨ ਹਜ਼ਾਰ ਇਕਿਆਲੀ ਰੁਪਈਏ ਰਿਹਾ ਕਿਸਾਨ ਭਰਾਵੋ ਟੋਹਾਣਾ ਮੰਡੀ ਦੇ ਵਿੱਚ। ਕਰਨਾਲ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਜਿਹੜਾ ਰੇਟ ਥੋੜ੍ਹਾ ਜਿਹਾ ਘਟਿਆ ਜੀ, ਸਤਾਈ ਸੌ ਵੀਹ ਰੁਪਏ। ਲਾਡਵਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਜਿਹੜਾ ਰੇਟ ਉਨੱਤੀ ਸੌ ਚਾਲੀ ਰੁਪਏ। ਇਸ ਆਦਮਪੁਰ ਦੇ ਵਿੱਚ ਜਿਹੜਾ ਨਰਮਾ, ਨਰਮੇ ਵਾਲੇ ਵੀਰ ਵੀ ਆਪਣੀ ਵੀਡੀਓ ਦੇਖਦੇ ਹੋ, ਨਰਮਾ ਤਿਹੱਤਰ ਸੌ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਜਿਹੜਾ ਵਿਕਿਆ ਪਹਿਲੀ ਚੋਣੀ ਦਾ। ਇੰਦਰੀ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਜਿਹੜਾ ਰੇਟ ਅਠਾਈ ਸੌ ਰੁਪਏ। ਨਜ਼ਫਰਗੜ੍ਹ ਦੇ ਵਿੱਚ ਸਤਾਰਾਂ ਅਠਾਰਾਂ ਦਾ ਜਿਹੜਾ ਰੇਟ ਲੱਗਿਆ ਜੀ ਚਾਰ ਹਜ਼ਾਰ ਛੱਬੀ ਰੁਪਏ ਪਿਛਲੇ ਸੀਜ਼ਨ ਦਾ ਓਲਡ ਸਤਾਰਾਂ ਅਠਾਰਾਂ ਪਿਛਲੇ ਸਾਲ ਵਾਲਾ ਜੀ। ਤਰਾਵੜੀ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਜਿਹੜਾ ਰੇਟ ਤਿੰਨ ਹਜ਼ਾਰ ਰੁਪਈਆ ਪੂਰਾ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕਿਆ।
ਖੈਰ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਜਿਹੜਾ ਰੇਟ ਕਾਫੀ ਘੱਟ ਦੇਖਣ ਨੂੰ ਮਿਲਿਆ। ਉਸ ਮੰਡੀ ਦੇ ਵਿੱਚ ਪੱਚੀ ਸੌ ਤੇ ਇੱਕ ਰੁਪਈਏ ਦੇ ਹਿਸਾਬ ਨਾਲ ਜਿਹੜਾ ਝੋਨਾ ਖਰੀਦਿਆ ਗਿਆ। ਘਰੌੜਾ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਜਿਹੜਾ ਰੇਟ ਸਤਾਈ ਸੌ ਪਚਾਸੀ ਰੁਪਈਏ, ਚੌਦਾਂ ਰੁਪਈਏ ਦਾ ਜਿਹੜਾ ਵਾਧਾ ਕੱਲ੍ਹ ਨਾਲ ਦੇਖਣ ਨੂੰ ਮਿਲਿਆ। ਨਿਸਿੰਗ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਜਿਹੜਾ ਰੇਟ ਅਠਾਈ ਸੌ ਰੁਪਈਏ ਪ੍ਰਤੀ ਕੁਇੰਟਲ। ਗੰਗੋਹ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਜਿਹੜਾ ਰੇਟ ਸਤਾਈ ਸੌ ਦਸ ਰੁਪਏ ਜੀ। ਚੀਕਾ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਜਿਹੜਾ ਰੇਟ ਸਤਾਈ ਸੌ ਚਾਲੀ ਰੁਪਏ। ਇਸ ਮੰਡੀ ਦੇ ਵਿੱਚ ਪੰਦਰਾਂ ਰੁਪਏ ਦਾ ਜਿਹੜਾ ਕੱਲ੍ਹ ਨਾਲੋਂ ਤੇਜ਼ੀ ਦੇਖਣ ਨੂੰ ਆਪਾਂ ਨੂੰ ਮਿਲੀ ਹੈ ਜੀ। ਸੋਨੀਪਤ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਜਿਹੜਾ ਰੇਟ ਅਠਾਈ ਸੌ ਇੱਕ ਰੁਪਏ ਜੀ। ਇਸ ਮੰਡੀ ਦੇ ਵਿੱਚ ਕੱਲ੍ਹ ਨਾਲੋਂ ਪੰਜਾਹ ਰੁਪਏ ਦਾ ਜਿਹੜਾ ਵਾਧਾ ਦੇਖਣ ਨੂੰ ਮਿਲਿਆ। ਕਿਸਾਨ ਵੀਰੋ, ਬਾਰਾਂ ਸਤੰਬਰ ਦੇ ਇਹ ਰੇਟ ਸੀ। ਰੇਟ ਤੁਹਾਨੂੰ ਸੁਣ ਕੇ ਜਾਣ ਕੇ ਦੱਸਿਓ ਕਿੰਨੀ ਖੁਸ਼ੀ ਹੋਈ। ਅੱਜ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਜਿਹੜਾ ਬਹੁਤ ਵਧੀਆ ਰੇਟ ਮਿਲਿਆ ਆ। ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਵੱਧ ਕਿਸਾਨਾਂ ਨੂੰ ਰੇਟ ਮਿਲੇ ਜੀ।